ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸਾਨੂੰ ਨਹੀਂ ਚਾਹੀਦੀ ਅਜਿਹੀ ਸੱਤਾ ਜਿਹੜੀ ਸੱਤਾ ਦੇ ਵਿੱਚ ਤੁਹਾਡੀਆਂ ਬੇਅਦਬੀਆਂ ਹੋਣ। ਸਾਨੂੰ ਨਹੀਂ ਚਾਹੀਦੀ ਅਜਿਹੀ ਸੱਤਾ ਜਿਸ ਸੱਤਾ ਦੇ ਵਿੱਚ ਬੇਅਦਬੀ ਦੇ ਖਿਲਾਫ ਕਾਨੂੰਨ ਬਣਾਉਣ ਲਈ ਕਈ ਕਈ ਮਹੀਨੇ ਸਾਡੇ ਸਿੰਘਾਂ ਨੂੰ ਟਾਵਰਾਂ ਤੇ ਬੈਠਣਾ ਪਵੇ। ਸਾਨੂੰ ਨਹੀਂ ਚਾਹੀਦੀ ਅਜਿਹੀ ਸੱਤਾ ਜਿਹੜੀ ਸੱਤਾ ਦੇ ਵਿੱਚ ਫੇਕ ਇਨਕਾਊਂਟਰ ਹੋਣ ਸਾਡੇ ਨੌਜਵਾਨਾਂ ਦੇ। ਸਾਨੂੰ ਅਜਿਹੀ ਸੱਤਾ ਨਹੀਂ ਚਾਹੀਦੀ ਜਿਹੜੀ ਸੱਤਾ ਦੇ ਵਿੱਚ ਸਾਡੇ ਹੀ ਡੈਮਾਂ ਨੂੰ ਜਲ ਤੋਪਾਂ ਬਣਾ ਸਿੱਖਾਂ ਦੇ ਵਿੱਚ ਆਪਣੀ ਇਸ ਸਿੱਖ ਜਥੇਬੰਦੀ ਲਈ ਗਵਾਚੀ ਹੋਈ ਭਰੋਸੇਯੋਗਤਾ ਨੂੰ ਪੈਦਾ ਕਰਨਾ। ਸਾਧ ਸੰਗਤ ਜੀ, ਤੇ ਇਹ ਗਵਾਚੀ ਹੋਈ ਭਰੋਸੇਯੋਗਤਾ ਤਾਂ ਹੀ ਪੈਦਾ ਹੋ ਸਕਦੀ ਹੈ ਜੇ ਅਸੀਂ ਸਭ ਤੋਂ ਪਹਿਲਾਂ ਡਿਸਟ੍ਰਿਕਟ ਲੈਵਲ ਤੇ ਘੱਟੋ ਘੱਟ ਪੰਜ ਸ਼ਖਸੀਅਤਾਂ ਇਸ ਤਰ੍ਹਾਂ ਦੀਆਂ ਚੁਣੀਏ ਜਿਹਦੇ ਵਿੱਚ ਇੱਕ ਕਿ ਕਿਸੇ ਧਿਰ ਨੇ ਸਾਡੀ ਏਕਤਾ ਦੀ ਗੱਲ ਨਹੀਂ ਮੰਨਣੀ ਜਾਂ ਕੋਈ ਧਿਰ ਏਕਤਾ ਦੀ ਹਾਮੀ ਨਹੀਂ ਭਰਨੀ, ਇਸ ਡਰ ਨੂੰ ਲੈ ਕੇ ਪੰਥਕ ਏਕਤਾ ਦਾ ਹੋਕਾ ਦੇਣੋਂ ਕਦੇ ਨਹੀਂ ਹਟ ਸਕਦੇ। ਸਾਧ ਸੰਗਤ ਜੀ, ਸਾਡਾ ਕੰਮ ਹੈ ਅਸੀਂ ਆਪਣਾ ਫਰਜ਼ ਨਿਭਾਈ ਜਾਣਾ ਹੈ। ਜੋ ਸਾਨੂੰ ਗੁਰੂ ਸਾਹਿਬ ਜੀ ਨੇ ਗੁਰਸਿੱਖ ਮੀਤ ਚਲੋ ਗੁਰ ਚਾਲੀ ਗੁਰੂ ਸਾਹਿਬ ਜੀ ਨੇ ਸਾਨੂੰ ਦੱਸਿਆ, ਔਰ ਸਭੇ ਸਾਂਝੀਵਾਲ ਸਦਾਇਨ ਕੋਇ ਨਾ, ਔਰ 18 ਲੱਖ ਦੇ ਕਰੀਬ ਉਸ ਭਰਤੀ ਦੇ ਵਿੱਚੋਂ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ 11 ਅਗਸਤ ਨੂੰ ਹੋਈ। ਉਹਦੇ ਨਾਲ ਹੀ ਪੰਥਕ ਭਾਵਨਾਵਾਂ ਦੇ ਅਨੁਸਾਰ ਇਹ ਚਿੰਤਨ ਕਰਦਿਆਂ ਤੇ ਦੇਸ਼ ਵਿਦੇਸ਼ ਵਿੱਚ ਬੈਠੇ ਸਿੱਖ ਬੁੱਧੀਜੀਵੀਆਂ ਦੀ ਸਲਾਹ ਦੇ ਅਨੁਸਾਰ ਕਿ ਅਸੀਂ ਕਿੰਨੀ ਕੁ ਵਾਰ ਆਪਣੀ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਕਰਾਂਗੇ, ਕਿੰਨੇ ਕੁ ਵਾਰ ਵਾਰ-ਵਾਰ ਖਾਲਸਾ ਪੰਥ ਆਪਣੇ ਲੀਡਰਾਂ ਦੇ ਹੱਥੋਂ ਗੁੰਮਰਾਹ ਹੋਵੇਗਾ ਔਰ ਸਿੱਖ ਕੌਮ ਦੇ ਵਿੱਚ ਪੈਦਾ ਹੋ ਚੁੱਕੀ ਆਪਣੀ ਸਿੱਖ ਲੀਡਰਸ਼ਿਪ ਪ੍ਰਤੀ ਬੇਭਰੋਸਗੀ ਨੂੰ ਅਸੀਂ ਕਿਵੇਂ ਸਮਤਲ ਰੂਪ ਦੇ ਵਿੱਚ ਸਾਹਮਣੇ ਲਿਆ ਕੇ ਪੁਨਰ ਸੁਰਜੀਤ ਕਰ ਸਕਾਂਗੇ। ਐਸੀਆਂ ਬੁੱਧੀਜੀਵੀਆਂ ਦੀ ਜੋ ਪੰਥ ਚਿੰਤਕਾਂ ਦੇ ਸੁਝਾਵਾਂ ਦੇ ਵਿੱਚੋਂ, ਪੰਥ ਦਰਦੀਆਂ ਦੇ ਆਪਣੇ ਦਿਲ ਦੇ ਵਿੱਚ ਜੋ ਸਮੋਈਆਂ ਸੀ ਭਾਵਨਾਵਾਂ, ਉਹਦੇ ਵਿੱਚੋਂ ਪੰਥਕ ਕੌਂਸਲ ਦੀ ਜੋ ਸਥਾਪਨਾ 11 ਅਗਸਤ ਨੂੰ ਡੈਲੀਗੇਟ ਇਜਲਾਸ ਵਿੱਚ ਕੀਤੀ ਗਈ। ਹੁਣ ਅਗਲਾ ਕਾਰਜ, ਜਿੱਥੇ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਹੋਇਆ, ਉਹਨਾਂ ਦੇ ਸ਼੍ਰੋਮਣੀ ਅਕਾਲੀ ਦਲ ਦੇ ਪੰਥ ਨੇ ਜੋ ਪ੍ਰਧਾਨ ਬਣਾਏ, ਮਾਨਯੋਗ ਪ੍ਰਧਾਨ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ, ਉਹ ਦਿਨ ਰਾਤ ਇੱਕ ਕਰਕੇ ਪਿਛਲੇ ਕੁਝ ਦਿਨਾਂ ਤੋਂ ਸ਼੍ਰੋਮਣੀ ਅਕਾਲੀ ਦਲ ਦਾ ਜੋ ਡੈਮੋਕ੍ਰੈਟਿਕ ਵੇ ਦੇ ਨਾਲ ਢਾਂਚਾ ਖੜਾ ਕਰਨ ਦੇ ਵਿੱਚ ਬੜੀ ਦਿਨ ਰਾਤ ਮਿਹਨਤ ਕਰ ਰਹੇ ਨੇ ਔਰ ਉਹਨਾਂ ਦੀ ਕਾਰਜ ਸ਼ੈਲੀ ਨੂੰ ਲੈ ਕੇ ਸਿੱਖ ਪੰਥ ਦੇ ਵਿੱਚ, ਸਿੱਖ ਸਫਾਂ ਦੇ ਵਿੱਚ ਇੱਕ ਥੋੜੀ ਜਿਹੀ ਆਸ ਦੀ ਕਿਰਨ ਵੀ ਜਾਗੀ ਹੈ ਕਿ ਜਿਸ ਤਰੀਕੇ ਦੇ ਨਾਲ ਇੱਕ ਵਿਚਲਾ ਰਾਹ ਕੱਢ ਕੇ ਸਿੰਘ ਸਾਹਿਬ ਜੀ ਪੰਥ ਦਰਦੀਆਂ ਦੀ ਨੂੰ ਇੱਕ ਲੜੀ ਵਿੱਚ ਪਰੋ ਰਹੇ ਨੇ, ਆਉਣ ਵਾਲੇ ਦਿਨਾਂ ਦੇ ਵਿੱਚ ਜ਼ਰੂਰ ਬਰ ਜ਼ਰੂਰ ਸ਼੍ਰੋਮਣੀ ਅਕਾਲੀ ਦਲ ਤਗੜਾ ਹੋ ਕੇ ਨਿਕਲੇਗਾ। ਰਹੀ ਗੱਲ ਪੰਥਕ ਕੌਂਸਲ ਦੀ, ਕਿਉਂਕਿ ਤੁਸਾਂ ਸਾਰਿਆਂ ਨੇ ਡੈਲੀਗੇਟ ਇਜਲਾਸ ਵਿੱਚ ਵੀ ਹਾਜ਼ਰੀਆਂ ਭਰੀਆਂ ਤੇ ਉਸ ਦਿਨ ਤੁਹਾਡੀਆਂ ਭਾਵਨਾਵਾਂ ਦੇ ਅਨੁਸਾਰ ਪੰਥਕ ਕੌਂਸਲ ਦੀ ਸਥਾਪਨਾ ਕਰਕੇ ਮੈਨੂੰ, ਇੱਕ ਨਿਮਾਣੀ ਸੇਵਾਦਾਰ ਨੂੰ, ਇਸ ਕੌਂਸਲ ਦੀ ਪ੍ਰਮੁੱਖ ਸੇਵਾਦਾਰ ਬਣਾਇਆ ਗਿਆ। ਸਾਧ ਸੰਗਤ ਜੀ, ਅਗਲਾ ਵਿਸ਼ਾ ਕਿ ਪੰਥਕ ਕੌਂਸਲ ਦੀ ਕਾਰਜਵਿਧੀ ਕੀ ਹੋਵੇ, ਇਹਦਾ ਅਧਿਕਾਰ ਖੇਤਰ ਕੀ ਹੋਵੇ, ਇਹ ਕਿਸ ਤਰੀਕੇ ਦੇ ਨਾਲ ਪੰਥ ਤੇ ਪੰਜਾਬ ਦੇ ਵਿੱਚ ਆਪਣੀਆਂ ਸੰਭਾਵਨਾਵਾਂ, ਆਪਣੇ ਕਾਰਜ ਨੂੰ ਸ਼ੁਰੂ ਕਰੇ। ਉਸ ਏਜੰਡੇ ਨੂੰ ਲੈ ਕੇ ਅੱਜ ਦੀ ਪਲੇਠੀ ਮੀਟਿੰਗ, ਜਿਹਦੇ ਵਿੱਚ ਕਰੀਬ ਪੰਜ ਜ਼ਿਲ੍ਹਿਆਂ ਦੇ ਡੈਲੀਗੇਟ ਹਲਕਾਵਾਰ ਸ਼ਾਮਲ ਹੋਏ ਨੇ। ਸੋ ਅੱਜ ਦੇ ਇਸ ਮੀਟਿੰਗ ਦਾ ਮੁੱਖ ਏਜੰਡਾ, ਭਾਵੇਂ ਕਿ ਪਿਛਲੇ ਦਿਨੀਂ ਪੰਥਕ ਕੌਂਸਲ ਦੇ ਪੇਜ ਤੋਂ ਜਾਂ ਮੀਡੀਆ ਰਾਹੀਂ ਪੰਥਕ ਭਾਵਨਾਵਾਂ ਦੇ ਅਨੁਸਾਰ ਮੈਂ ਸਮੁੱਚੀਆਂ ਪੰਥ ਪ੍ਰਸਤ ਧਿਰਾਂ ਨੂੰ ਏਕਤਾ ਦੀ ਅਪੀਲ ਕਰਕੇ ਇੱਕ ਈਮੇਲ ਆਈਡੀ ਫਲੋਟ ਕੀਤੀ ਸੀ, ਤਾਂ ਕਿ ਸਿੱਖ ਸੰਗਤਾਂ, ਸਮੁੱਚੇ ਸਿੱਖ ਦਰਦੀ ਉਸ ਈਮੇਲ ਆਈਡੀ ਤੇ ਆਪਣੇ ਵਿਚਾਰ ਭੇਜਣ ਕਿ ਇਸ ਪੰਥਕ ਕੌਂਸਲ ਦਾ ਕਾਰਜ ਖੇਤਰ ਕੀ ਹੋਵੇ, ਇਹਦੇ ਕਾਰਜਾਂ ਦਾ ਵਿਧੀ ਵਿਧਾਨ ਕੀ ਹੋਵੇ ਤੇ ਇਹ ਕਿਸ ਤਰ੍ਹਾਂ ਆਪਣਾ ਘੇਰਾ ਵਿਸ਼ਾਲ ਕਰੇ। ਸਾਧ ਸੰਗਤ ਜੀ, ਬਹੁਤ ਸਾਰੇ ਸੁਝਾਅ ਮਿਲੇ, ਜਿਨ੍ਹਾਂ ਨੇ ਭੇਜੇ ਧੰਨਵਾਦ, ਜਿਨ੍ਹਾਂ ਨੇ ਨਹੀਂ ਭੇਜੇ ਸਾਨੂੰ ਉਡੀਕ ਰਹੇਗੀ। ਮਿਲੇ ਹੋਏ ਸੁਝਾਵਾਂ ਦੇ ਮੁਤਾਬਕ ਪੰਥਕ ਕੌਂਸਲ ਜਦੋਂ ਸਿੱਖ ਬੁੱਧੀਜੀਵੀਆਂ ਦੇ ਨਾਲ ਰਾਬਤਾ ਕਾਇਮ ਕਰਕੇ ਇਸ ਪ੍ਰਸ਼ਨ ਨੂੰ ਚਿੱਥਿਆ ਗਿਆ, ਵਿਚਾਰਿਆ ਗਿਆ, ਵਾਰ-ਵਾਰ ਚਿੰਤਨ ਕੀਤਾ ਗਿਆ, ਤਾਂ ਇੱਕ ਸੁਰਤਾ ਦੇ ਵਿੱਚੋਂ ਇਹ ਗੱਲ ਉੱਭਰ ਕੇ ਸਾਹਮਣੇ ਆਈ ਕਿ ਪੰਥਕ ਕੌਂਸਲ ਦੀ ਵਿਜ਼ਨ ਸਟੇਟਮੈਂਟ ਪੰਥਕ ਇਕਸੁਰਤਾ ਹੋਵੇਗੀ। ਕਿਉਂਕਿ ਇਕਸਾਰਤਾ ਪੰਥ ਦੇ ਵਿੱਚ ਮੇਰਾ ਖਿਆਲ ਮੁਤਾਬਕ, ਜਿਵੇਂ ਇੱਥੋਂ ਮੰਚ ਤੋਂ ਵੀ ਕਿਹਾ ਗਿਆ, ਉਹ ਹੋਣੀ ਸੰਭਵ ਨਹੀਂ ਹੈ। ਇਕਸਾਰਤਾ ਇਹ ਗੈਰ ਕੁਦਰਤੀ ਵੀ ਇੱਕ ਸ਼ਬਦ ਹੈ, ਕਿਉਂਕਿ ਇਕਸਾਰਤਾ ਗੁਰੂ ਸਾਹਿਬ ਨੇ ਜੇ ਮਨੁੱਖ ਵੀ ਪੈਦਾ ਕੀਤੇ, ਉਹ ਵੀ ਵੱਖੋ ਵੱਖਰੇ, ਜੇ ਫੁੱਲ ਪੈਦਾ ਕੀਤੇ, ਉਹ ਵੀ ਵੰਨ ਸਵੰਨੇ, ਤੇ ਜੇ ਕੋਈ ਹੋਰ ਗੁਰੂ ਸਾਹਿਬ ਜੀ ਨੇ ਜੀਵ ਜੰਤੂ ਪੈਦਾ ਕੀਤੇ, ਭਾਵੇਂ ਕੈਟਾਗਰੀ ਇੱਕ ਹੋਵੇ, ਪਰ ਵੰਨ ਸਵੰਨਤਾ ਉਹਨਾਂ ਦੇ ਵਿੱਚ ਰਹੀ ਹੈ। ਸੋ ਪੰਥਕ ਕੌਂਸਲ ਦਾ ਜੋ ਵਿਜ਼ਨ ਸਟੇਟਮੈਂਟ ਬੁੱਧੀਜੀਵੀਆਂ ਦੇ ਨਾਲ ਸਲਾਹ ਕਰਕੇ ਰੂਪਰੇਖਾ ਉਲੀਕੀ, ਜਿਹਦੇ ਦੁਆਲੇ ਜਾਣੀ ਹੈ, ਉਹ ਪੰਥਕ ਇਕਸੁਰਤਾ ਦਾ ਵਿਜ਼ਨ ਸਟੇਟਮੈਂਟ ਜਿਹੜਾ ਹੈ ਉਹ ਨਿਰਧਾਰਤ ਕੀਤਾ ਗਿਆ। ਪੰਥਕ ਇਕਸੁਰਤਾ ਨੂੰ ਅੱਗੇ ਲਿਜਾਣ ਲਈ ਸਾਧ ਸੰਗਤ ਜੀ, ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਸਾਨੂੰ ਅੱਜ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਤਕੜਾ ਕਰਨਾ ਹੋਵੇਗਾ, ਜਿਹੜੀ ਸਾਡੀ ਰਾਜਨੀਤਿਕ ਪਾਰਟੀ ਹੈ। ਪਰ ਅਸੀਂ ਜਰਾ ਸੋਚ ਕੇ ਵੇਖੀਏ ਕਿ ਸਾਡੀ ਪਹਿਲਾਂ ਵੀ ਰਾਜਨੀਤਿਕ ਪਾਰਟੀ ਸ਼੍ਰੋਮਣੀ ਅਕਾਲੀ ਦਲ ਸੀ, ਜਿਸ ਨੂੰ ਪੰਥ ਨੇ ਆਪਣੇ ਹੱਥਾਂ ਦੇ ਨਾਲ ਸਾਜਿਆ, ਸਵਾਰਿਆ ਤੇ ਸ਼ਿੰਗਾਰਿਆ ਸੀ। ਤੁਸੀਂ ਇਤਿਹਾਸ ਪੜ੍ਹ ਕੇ ਵੇਖ ਲਓ, ਪਿਛੋਕੜ ਵਿੱਚ ਝਾਤੀ ਮਾਰੀਏ ਤੇ ਲਹਿਰਾਂ ਦੇ ਵਿੱਚੋਂ ਲਹਿਰਾਂ ਨਿਕਲਦੀਆਂ ਰਹੀਆਂ। ਜਿਵੇਂ ਸਿੰਘ ਸਭਾ ਲਹਿਰ ਦੇ ਵਿੱਚੋਂ ਔਰ ਗੁਰਦੁਆਰਾ ਸੁਧਾਰ ਲਹਿਰਾਂ ਦੇ ਵਿੱਚੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਨਮ ਹੋਇਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚੋਂ ਬਾਅਦ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਜਨਮ ਹੋਇਆ। ਇਸੇ ਤਰ੍ਹਾਂ ਜੇ ਤੁਸੀਂ ਕਹਿ ਲਓ ਕਿ ਅੱਜ ਜਿਹੜੀ ਨਵੇਂ ਸਿਰਿਓਂ ਜੋ ਸੁਧਾਰ ਲਹਿਰ ਚੱਲੀ, ਜਾਂ ਤੁਸੀਂ ਕਹਿ ਲਓ ਕਿ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਦੀ ਲਹਿਰ ਚੱਲੀ, ਉਹਦੇ ਵਿੱਚੋਂ ਪੰਥਕ ਕੌਂਸਲ ਦਾ ਜਨਮ ਹੋਇਆ। ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਹਾਜ਼ਰੀ ਵਿੱਚ, ਕਿਉਂਕਿ ਤੁਸਾਂ ਨੇ ਮੈਨੂੰ ਮੇਰੇ ਪਿਛੋਕੜ ਬਾਰੇ ਵੀ ਤੁਸੀਂ ਸਾਰੇ ਜਾਣੂ ਹੋ, ਸ਼੍ਰੋਮਣੀ ਅਕਾਲੀ ਦਲ ਦੇ ਉਸ ਡੈਲੀਗੇਟ ਇਜਲਾਸ ਵਿੱਚ ਸਾਰਿਆਂ ਨੇ ਜੈਕਾਰਿਆਂ ਦੀ ਗੂੰਜ ਦੇ ਵਿੱਚ ਸਿਰੋਪਾਓ ਪਾ ਕੇ ਜੋ ਮੈਨੂੰ ਮਾਣ ਬਖਸ਼ਿਆ, ਹੁਣ ਮੇਰਾ ਇਹ ਫਰਜ਼ ਬਣਦਾ ਹੈ, ਇਹ ਮੇਰੀ ਡਿਊਟੀ ਬਣਦੀ ਹੈ ਕਿ ਮੈਂ ਪੰਥਕ ਕੌਂਸਲ ਦਾ ਇੱਕ ਅਜਿਹਾ ਮੰਚ ਆਪਾਂ ਉਸਾਰੀਏ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਨਾਲ ਇੱਕ ਸਿਧਾਂਤਕ ਪਹਿਰਾਦਾਰੀ ਕਰਨ ਦਾ ਆਪਣਾ ਪੁਰਜ਼ੋਰ ਯਤਨ ਕਰੇ। ਸਾਧ ਸੰਗਤ ਜੀ, ਅਸੀਂ ਸਾਰੇ ਸ਼ਹਿਰਾਂ ਪਿੰਡਾਂ ਦੇ ਵਿੱਚ ਰਹਿਣ ਵਾਲੇ ਕਿਸਾਨੀ ਜੱਟ ਹਾਂ, ਸਿੱਖ ਬੁੱਧੀਜੀਵੀ ਹਾਂ ਜਾਂ ਆਮ ਕਿਰਤੀ ਵਰਗ ਨੂੰ ਆਪਾਂ ਬਿਲੋਂਗ ਕਰਦੇ ਹਾਂ। ਜਦੋਂ ਤੁਸੀਂ ਪਿੰਡਾਂ ਵਿੱਚ ਵਿਚਰੋ ਤਾਂ ਬਹੁਤ ਸਾਰੀਆਂ ਅਜਿਹੀਆਂ ਸ਼ਖਸੀਅਤਾਂ ਤੁਹਾਨੂੰ ਹਰੇਕ ਪਿੰਡ ਵਿੱਚ ਮਿਲ ਜਾਣਗੀਆਂ ਜਿਹੜੀਆਂ ਪੰਥ ਪ੍ਰਸਤ ਹਨ, ਜਿਹੜੀਆਂ ਪੰਥ ਦਾ ਭਲਾ ਸੋਚਦੀਆਂ ਨੇ, ਜਿਹੜੀਆਂ ਪੰਜਾਬ ਦਾ ਭਲਾ ਚਾਹੁੰਦੀਆਂ ਨੇ, ਪਰ ਕਿਸੇ ਐਕਟਿਵ ਪੋਲਿਟਿਕਸ ਦਾ ਹਿੱਸਾ ਨਹੀਂ ਬਣਨਾ ਚਾਹੁੰਦੀਆਂ। ਉਹਨਾਂ ਨੂੰ ਕਿਸੇ ਅਹੁਦੇ ਦੀ ਲੋੜ ਨਹੀਂ, ਉਹਨਾਂ ਨੂੰ ਕਿਸੇ ਕੁਰਸੀ ਦੀ ਲੋੜ ਨਹੀਂ, ਉਹਨਾਂ ਨੂੰ ਕੋਈ ਲਾਲਚ ਨਹੀਂ ਹੁੰਦਾ। ਉਹਨਾਂ ਦੇ ਮਨ ਦੇ ਵਿੱਚ ਕੇਵਲ ਇੱਕੋ ਇੱਕ ਭਾਵ ਕਿ ਸਾਡੇ ਪੰਥ ਦਾ ਕੁਛ ਬਣ ਜਾਏ, ਸਾਡਾ ਸ਼੍ਰੋਮਣੀ ਅਕਾਲੀ ਦਲ ਤਕੜਾ ਹੋ ਜਾਏ, ਸਾਡੇ ਪੰਜਾਬ ਦਾ ਕੁਛ ਬਣ ਜਾਏ, ਤਾਂ ਕਿ ਜਿਹੜੇ ਪਿਛਲੇ ਕਈ ਸਾਲਾਂ ਤੋਂ ਲਮਕੇ ਆ ਰਹੇ ਸਾਡੇ ਪੰਜਾਬ ਦੇ ਮੁੱਦੇ ਨੇ, ਇਹਨਾਂ ਨੂੰ ਤਕੜੀ ਧਿਰ ਵਜੋਂ ਉਭਾਰਿਆ ਜਾਵੇ। ਜਿੰਨਾ ਚਿਰ ਤਕੜੀ ਧਿਰ ਵਜੋਂ ਇਹਨਾਂ ਮੁੱਦਿਆਂ ਨੂੰ ਉਭਾਰਿਆ ਨਹੀਂ ਜਾਏਗਾ, ਸੈਂਟਰ ਦੀ ਸਰਕਾਰ ਜਾਂ ਹੋਰ ਭਾਰਤੀ ਸਰਕਾਰਾਂ ਤੇ ਇਹਨਾਂ ਸਾਡੀਆਂ ਉਠਾਈਆਂ ਹੋਈਆਂ ਨਿੱਕੀਆਂ ਨਿੱਕੀਆਂ ਆਵਾਜ਼ਾਂ ਦਾ ਕੋਈ ਅਸਰ ਨਹੀਂ ਹੋਣ ਵਾਲਾ। ਸੋ ਸਾਡਾ ਜੋ ਪਹਿਲਾ ਮੁੱਢਲਾ ਕਾਰਜ ਪੰਥਕ ਕੌਂਸਲ ਨੂੰ ਸੁਰਜੀਤ ਕਰਨ ਤੋਂ, ਇਹਦਾ ਵਿਸਥਾਰ ਕਰਨ ਤੋਂ ਪਹਿਲਾਂ ਇਹ ਸੀ ਕਿ ਅਸੀਂ ਸਮੁੱਚੇ ਪੰਥ ਦਰਦੀਆਂ ਕੋਲੇ ਜਾਈਏ, ਇੱਕ ਹੋਕਾ ਦਈਏ ਕਿ ਦੱਸੋ ਐ ਪੰਜਾਬ ਪ੍ਰਸਤੋ, ਖਾਲਸਾ ਪੰਥ ਜੀ, ਪੰਥ ਦਰਦੀਓ, ਦੱਸੋ ਪੰਥਕ ਕੌਂਸਲ ਇਹ ਕਿਸ ਤਰ੍ਹਾਂ ਕਾਰਜ ਕਰੇ ਤੇ ਕਿਵੇਂ ਅੱਗੇ ਵਧੇ ਤਾਂ ਕਿ ਪੰਥ ਦੀ ਇੱਕ ਸੁਰਤਾ ਲਈ ਕਾਰਜ ਕੀਤੇ ਜਾ ਸਕਣ। ਸੋ ਮੁੱਢਲੇ ਰੂਪ ਦੇ ਵਿੱਚ ਅੱਜ ਇਸ ਪਲੇਠੀ ਦੀ ਮੀਟਿੰਗ ਦੇ ਵਿੱਚ ਸਾਨੂੰ ਜੇ ਅਸੀਂ ਅੱਜ ਚਿੰਤਨ ਕਰੀਏ, ਝਾਤ ਮਾਰੀਏ, ਤਾਂ ਅੱਜ ਪੰਜਾਬ ਨੂੰ, ਪੰਥ ਨੂੰ ਦੋ ਤਰ੍ਹਾਂ ਦੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਇੱਕ ਅੰਦਰੂਨੀ ਔਰ ਇੱਕ ਬਾਹਰੀ। ਜਿੰਨਾ ਚਿਰ ਅਸੀਂ ਆਪਣੀਆਂ ਅੰਦਰੂਨੀ ਸਮੱਸਿਆਵਾਂ ਨੂੰ ਸੀਮਤ ਦਾਇਰੇ ਦੇ ਵਿੱਚ ਕਰਕੇ ਉਹਨਾਂ ਦਾ ਹੱਲ ਨਹੀਂ ਲੱਭਿਆ, ਓਨਾ ਚਿਰ ਅਸੀਂ ਬਾਹਰੀ ਸਮੱਸਿਆਵਾਂ ਦੇ ਨਾਲ ਸ਼ਕਤੀ ਇਕੱਠੀ ਕਰਕੇ ਲੜਨ ਦੇ ਵਿੱਚ ਕਾਮਯਾਬ ਨਹੀਂ ਹੋ ਸਕਾਂਗੇ। ਸੋ ਸਭ ਤੋਂ ਪਹਿਲਾਂ ਗੱਲ, ਕਿਉਂਕਿ ਮੈਂ ਅਕੈਡਮਿਸ਼ੀਅਨ ਆ ਬੇਸਿਕਲੀ ਤੇ ਮੇਰਾ ਕੰਮ ਐਜੂਕੇਸ਼ਨ ਦਾ ਸੀ, ਹੁਣ ਵੀ ਹੈ, ਤੇ ਐਜੂਕੇਸ਼ਨ ਇੰਜੀਨੀਅਰਿੰਗ ਦੇ ਵਿੱਚ ਇੱਕ ਫਾਰਮੂਲਾ ਕਿ ਜਦੋਂ ਸਾਰਾ ਕੁਝ ਹੌਚ ਪੌਚ ਹੋ ਜਾਵੇ, ਕਿਸੇ ਸਿਸਟਮ ਦੀ ਸਮਝ ਨਾ ਲੱਗੇ, ਤਾਂ ਫਿਰ ਉਹਨੂੰ ਕਹਿ ਦਿੰਦੇ ਜੀ ਇਹਨੂੰ ਖਤਮ ਕਰ ਦਿਓ, ਬੈਕ ਟੂ ਬੇਸਿਕਸ, ਨਵੇਂ ਸਿਰੇ ਤੋਂ ਪੁਨਰ ਸੁਰਜੀਤ ਕਰੋ। ਜਦੋਂ ਨਵੇਂ ਸਿਰੇ ਤੋਂ ਜੜ੍ਹਾਂ ਤੋਂ ਸ਼ੁਰੂ ਕਰਾਂਗੇ ਤਾਂ ਉਹਦੇ ਵਿੱਚੋਂ ਜ਼ਰੂਰ ਕੋਈ ਨਾ ਕੋਈ ਸਾਰਥਕ ਸਿੱਟਾ ਨਿਕਲੇਗਾ। ਖਾਲਸਾ ਪੰਥ ਜੀ, ਅੱਜ ਸਾਨੂੰ ਵੀ ਆਪਣੇ ਬੇਸਿਕਸ ਦੇ ਨਾਲ ਜੁੜਨ ਦੀ ਲੋੜ ਹੈ, ਸਾਨੂੰ ਆਪਣੇ ਸਿਧਾਂਤਾਂ ਦੇ ਨਾਲ ਜੁੜਨ ਦੀ ਲੋੜ ਹੈ। ਸਾਡਾ ਸਿਧਾਂਤ ਕੀ ਹੈ? ਸਾਡੇ ਬੇਸਿਕਸ ਕੀ ਹਨ? ਸਾਡੇ ਬੇਸਿਕਸ ਸੀ ਗੁਰੂ ਸਿਧਾਂਤ, ਸਾਡੇ ਬੇਸਿਕ ਸੀ ਗੁਰੂ ਗ੍ਰੰਥ, ਸਾਡਾ ਬੇਸਿਕ ਹੈ ਗੁਰੂ ਪੰਥ। ਜਦੋਂ ਆਪਣੀਆਂ ਅਸੀਂ ਜੜ੍ਹਾਂ ਦੇ ਨਾਲੋਂ, ਆਪਣੇ ਸਿਧਾਂਤਕ ਪਹਿਰੇਦਾਰੀ ਦੇ ਨਾਲੋਂ ਨਿਖੜ ਕੇ ਕੁਰਾਹੇ ਪੈ ਜਾਵਾਂਗੇ, ਤਾਂ ਅਸੀਂ ਕਦੇ ਵੀ ਇੱਕ ਸ਼ਕਤੀ ਬਣ ਕੇ ਕਿਸੇ ਵੀ ਮੰਚ ਤੇ, ਭਾਵੇਂ ਉਹ ਪੰਜਾਬ ਦੇ ਅੰਦਰ ਤੇ ਭਾਵੇਂ ਉਹ ਗਲੋਬਲ ਲੈਵਲ ਤੇ ਹੋਵੇ, ਅਸੀਂ ਤਕੜੇ ਕਦੇ ਨਹੀਂ ਹੋ ਸਕਦੇ, ਜਮਾਤਾਂ ਜਿੰਨੀਆਂ ਮਰਜ਼ੀ ਬਣਾ ਲਈਏ। ਸੋ ਪੰਥਕ ਕੌਂਸਲ ਦਾ ਪਹਿਲਾ ਕਾਰਜ ਜੋ ਤੁਸਾਂ ਸਾਰੀ ਸਾਧ ਸੰਗਤ ਦੇ ਸਹਿਯੋਗ ਦੇ ਨਾਲ ਨੇਪਰੇ ਚੜ੍ਹਨਾ, ਕਿਉਂਕਿ ਹਰੇਕ ਪਿੰਡ ਦੇ ਵਿੱਚ ਇੱਕ ਨਾ ਇੱਕ ਸ਼ਖਸੀਅਤ ਜ਼ਰੂਰ ਇਸ ਤਰ੍ਹਾਂ ਦੀ ਜਿਹੜੀ ਸਵੇਰੇ ਸ਼ਾਮ ਗੁਰੂ ਘਰ ਦੇ ਵਿੱਚ ਨਿਤਨੇਮ ਕਰਕੇ ਉਸ ਗੁਰੂ ਗ੍ਰੰਥ ਦਾ ਚਿੰਤਨ ਕਰਦੀ ਹੈ, ਗੁਰੂ ਪੰਥ ਦਾ ਚਿੰਤਨ ਕਰਦੀ ਹੈ ਔਰ ਪੰਥ ਦਾ ਦਰਦ ਲੈ ਕੇ ਫਿਰਦੀ ਹੈ। ਆਓ ਉਹਨਾਂ ਸਾਰੀਆਂ ਸ਼ਖਸੀਅਤਾਂ ਨੂੰ ਇੱਕ ਲੜੀ ਵਿੱਚ ਪਰੋਣ ਦਾ ਯਤਨ ਕਰੀਏ। ਬੇਸ਼ੱਕ ਸਾਡੀਆਂ ਵੱਖੋ ਵੱਖਰੀਆਂ ਬਾਂਸਰੀਆਂ ਹੋਣ, ਵੱਖਰੋ ਵੱਖਰੇ ਧਿਰੇ ਹੋਣ, ਕੋਈ ਫਰਕ ਨਹੀਂ ਪੈਂਦਾ। ਫਰਕ ਸਿਰਫ ਇਸ ਗੱਲ ਦਾ ਪੈਂਦਾ, ਜਦੋਂ ਬਾਂਸਰੀਆਂ ਦੀਆਂ ਸੁਰਾਂ ਵੀ ਵੱਖਰੀਆਂ ਹੋ ਜਾਣ ਤਾਂ ਉਹ ਰਾਗ ਜਿਹੜਾ ਹੈ ਜੀ ਉਹ ਬੇਸੁਰਤਾ ਬੇਤਾਲਾ ਹੋ ਜਾਂਦਾ ਹੈ। ਅੱਜ ਲੋੜ ਹੈ ਸਾਧ ਸੰਗਤ ਜੀ, ਬਹੁਤ ਸਾਰੀਆਂ ਬਾਂਸਰੀਆਂ ਵਜਾਉਣੀਆਂ, ਬਹੁਤ ਸਾਰੇ ਪਲੇਟਫਾਰਮ ਹੋਣਾ ਕੋਈ ਗੁਨਾਹ ਨਹੀਂ ਹੈ। ਮਿਸਲਾਂ ਦੇ ਸਮੇਂ ਵੀ ਅਜਿਹਾ ਹੋਇਆ ਕਰਦਾ ਸੀ, ਪਰ ਜਦੋਂ ਵੀ ਕਿਸੇ ਬਾਹਰੀ ਸ਼ਕਤੀ ਜਾਂ ਬਾਹਰੀ ਹਮਲਾਵਰ ਦਾ ਹਮਲਾ ਹੁੰਦਾ ਸੀ, ਉਹ ਮਿਸਲਾਂ ਆਪੋ ਆਪਣੇ ਚੋਲੇ ਲਾਹ ਕੇ ਇੱਕ ਨਿਸ਼ਾਨ ਸਾਹਿਬ ਦੇ ਥੱਲੇ ਇਕੱਠੀਆਂ ਹੋ ਜਾਂਦੀਆਂ ਸਨ। ਅਸੀਂ ਕਾਮਨ ਮਿਨੀਮਮ ਏਜੰਡਾ ਫਲੋਟ ਕਰਾਂਗੇ ਤੁਹਾਡੇ ਸਹਿਯੋਗ ਦੇ ਨਾਲ, ਤੁਹਾਡੇ ਮਿਲੇ ਹੋਏ ਸੁਝਾਵਾਂ ਦੇ ਉਪਰੰਤ, ਤਾਂ ਕਿ ਪੰਥ ਦੇ ਵਿੱਚ ਇਕਸੁਰਤਾ ਕੀਤੀ ਜਾ ਸਕੇ। ਜਿੰਨਾ ਚਿਰ ਪੰਥਕ ਧਿਰਾਂ ਦੇ ਵਿੱਚ, ਸਭਾ ਸੁਸਾਇਟੀਆਂ ਦੇ ਵਿੱਚ, ਹੋਰ ਜਿੰਨੇ ਵੀ ਸਾਡੇ ਵੱਡੇ ਛੋਟੇ ਮੰਚ ਨੇ, ਉਹਨਾਂ ਦੇ ਵਿਜ਼ਨ ਦੇ ਵਿੱਚ, ਉਹਨਾਂ ਦੇ ਮਿਸ਼ਨ ਦੇ ਵਿੱਚ, ਉਹਨਾਂ ਦੇ ਏਜੰਡੇ ਦੇ ਵਿੱਚ ਇਕਸੁਰਤਾ ਨਹੀਂ ਹੁੰਦੀ, ਸਾਨੂੰ ਕਿਸੇ ਵੀ ਪਲੇਟਫਾਰਮ ਤੇ ਕਾਮਯਾਬੀ ਨਹੀਂ ਮਿਲਦੀ। ਸਾਡਾ ਮਿਸ਼ਨ ਸੱਤਾ ਪ੍ਰਾਪਤੀ ਨਹੀਂ ਹੈ।
ਸਾਧ ਸੰਗਤ ਜੀ, ਬੜੇ ਬੇਬਾਕ ਤਰੀਕੇ ਦੇ ਨਾਲ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਮੈਂ ਕਹਿੰਦੀ ਹਾਂ, ਸੱਚੇ ਪਾਤਸ਼ਾਹ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸਾਨੂੰ ਨਹੀਂ ਚਾਹੀਦੀ ਅਜਿਹੀ ਸੱਤਾ ਜਿਹੜੀ ਸੱਤਾ ਦੇ ਵਿੱਚ ਤੁਹਾਡੀਆਂ ਬੇਅਦਬੀਆਂ ਹੋਣ। ਸਾਨੂੰ ਨਹੀਂ ਚਾਹੀਦੀ ਅਜਿਹੀ ਸੱਤਾ ਜਿਸ ਸੱਤਾ ਦੇ ਵਿੱਚ ਬੇਅਦਬੀ ਦੇ ਖਿਲਾਫ ਕਾਨੂੰਨ ਬਣਾਉਣ ਲਈ ਕਈ ਕਈ ਮਹੀਨੇ ਸਾਡੇ ਸਿੰਘਾਂ ਨੂੰ ਟਾਵਰਾਂ ਤੇ ਬੈਠਣਾ ਪਵੇ। ਸਾਨੂੰ ਨਹੀਂ ਚਾਹੀਦੀ ਅਜਿਹੀ ਸੱਤਾ ਜਿਹੜੀ ਸੱਤਾ ਦੇ ਵਿੱਚ ਫੇਕ ਇਨਕਾਊਂਟਰ ਹੋਣ ਸਾਡੇ ਨੌਜਵਾਨਾਂ ਦੇ। ਸਾਨੂੰ ਅਜਿਹੀ ਸੱਤਾ ਨਹੀਂ ਚਾਹੀਦੀ ਜਿਹੜੀ ਸੱਤਾ ਦੇ ਵਿੱਚ ਸਾਡੇ ਹੀ ਡੈਮਾਂ ਨੂੰ ਜਲ ਤੋਪਾਂ ਬਣਾ ਬਣਾ ਕੇ ਪੰਜਾਬ ਨੂੰ ਡੋਬਿਆ ਜਾਵੇ, ਪੰਜਾਬ ਨੂੰ ਲੁੱਟਿਆ ਜਾਵੇ, ਪੰਜਾਬ ਨੂੰ ਕੁੱਟਿਆ ਜਾਵੇ। ਸੋ ਅੱਜ ਸਭ ਤੋਂ ਵੱਡਾ ਪਹਿਲਾ ਸਵਾਲ ਸਿੱਖਾਂ ਦੇ ਵਿੱਚ ਆਪਣੀ ਇਸ ਸਿੱਖ ਜਥੇਬੰਦੀ ਲਈ ਗਵਾਚੀ ਹੋਈ ਭਰੋਸੇਯੋਗਤਾ ਨੂੰ ਪੈਦਾ ਕਰਨਾ ਸਾਧ ਸੰਗਤ ਜੀ। ਤੇ ਇਹ ਗਵਾਚੀ ਹੋਈ ਭਰੋਸੇਯੋਗਤਾ ਤਾਂ ਹੀ ਪੈਦਾ ਹੋ ਸਕਦੀ ਹੈ ਜੇ ਅਸੀਂ ਸਭ ਤੋਂ ਪਹਿਲਾਂ ਡਿਸਟ੍ਰਿਕਟ ਲੈਵਲ ਤੇ ਘੱਟੋ ਘੱਟ 5 ਸ਼ਖਸੀਅਤਾਂ ਇਸ ਤਰ੍ਹਾਂ ਦੀਆਂ ਚੁਣੀਏ ਜਿਹਦੇ ਵਿੱਚ ਇੱਕ ਬੁੱਧੀਜੀਵੀ ਹੋਵੇ, ਇੱਕ ਕੋਈ ਐਜੂਕੇਸ਼ਨਿਸਟ ਹੋਵੇ, ਕੋਈ ਪ੍ਰੋਫੈਸ਼ਨਲ ਗੁਰਸਿੱਖ ਹੋਵੇ, ਕੋਈ ਗੁਰਸਿੱਖ ਲਿਖਾਰੀ ਹੋਵੇ, ਕੋਈ ਸੇਵਾ ਸਿਮਰਨ ਦੇ ਨਾਲ ਪਰਨਾਈ ਹੋਈ ਸ਼ਖਸੀਅਤ ਹੋਵੇ। ਸਾਰੀਆਂ ਧਿਰਾਂ ਦੇ ਵਿੱਚੋਂ ਇੱਕ ਇੱਕ ਲੈ ਕੇ 5 ਸ਼ਖਸੀਅਤਾਂ ਅਸੀਂ ਆਪਣੇ ਡਿਸਟ੍ਰਿਕਟ ਲੈਵਲ ਤੇ ਪੰਥਕ ਕੌਂਸਲ ਦੀ ਪਲੇਟਫਾਰਮ ਤੇ ਲਿਆਈਏ। ਉਹ 5 ਸ਼ਖਸੀਅਤਾਂ ਅੱਗੋਂ ਬਲਾਕ ਲੈਵਲ ਤੇ 5-5 ਸ਼ਖਸੀਅਤਾਂ ਤਿਆਰ ਕਰਨ ਜਿਹੜੀਆਂ ਬਿਨਾਂ ਕਿਸੇ ਲਾਲਚ ਤੋਂ, ਬਿਨਾਂ ਕਿਸੇ ਪਦਵੀ ਦੇ ਲਾਲਚ ਤੋਂ, ਬਿਨਾਂ ਕਿਸੇ ਟੈਗ ਦੇ ਲਾਲਚ ਤੋਂ ਸੁਹਿਰਦ ਹੋ ਕੇ ਸ਼੍ਰੋਮਣੀ ਅਕਾਲੀ ਦਲ, ਪੰਜਾਬ ਅਤੇ ਪੰਥ ਦੀ ਗੱਲ ਕਰਨ, ਉਹਦੇ ਭਲੇ ਲਈ ਗੱਲ ਕਰਨ ਤੇ ਇੱਕ ਸੁਰਤਾ ਦੀ ਗੱਲ ਕਰਨ। ਬਲਾਕ ਤੋਂ ਅੱਗੇ ਹੌਲੀ ਹੌਲੀ ਪਿੰਡਾਂ ਦੇ ਵਿੱਚ ਹਰੇਕ ਪਿੰਡ ਤੱਕ ਪੰਥਕ ਕੌਂਸਲ ਦੀ ਜਿਹੜੀ ਪਹੁੰਚ ਬਣਾਈ ਜਾਵੇ, ਤਾਂ ਕਿ ਫਿਰ ਇਹ ਜਿਹੜੀਆਂ ਪੰਚਾਇਤਾਂ ਅੱਗੇ ਜਨ ਸਮੂਹ ਤੱਕ ਪੰਥਕ ਕੌਂਸਲ ਦਾ ਏਜੰਡਾ ਲੈ ਕੇ ਪਹੁੰਚਣ ਤੇ ਗੁਰੂ ਸਾਹਿਬ ਕਿਰਪਾ ਕਰਨ ਹੌਲੀ ਹੌਲੀ ਇਹ ਕਾਫਲਾ ਅੱਗੇ ਵਧਾਈਏ। ਅਸੀਂ ਇਸ ਡਰ ਤੋਂ ਕਿ ਕਿਸੇ ਧਿਰ ਨੇ ਸਾਡੀ ਏਕਤਾ ਦੀ ਗੱਲ ਨਹੀਂ ਮੰਨਣੀ ਜਾਂ ਕੋਈ ਧਿਰ ਏਕਤਾ ਦੀ ਹਾਮੀ ਨਹੀਂ ਭਰਨੀ, ਇਸ ਡਰ ਨੂੰ ਲੈ ਕੇ ਪੰਥਕ ਏਕਤਾ ਦਾ ਹੋਕਾ ਦੇਣੋਂ ਕਦੇ ਨਹੀਂ ਹਟ ਸਕਦੇ। ਸਾਧ ਸੰਗਤ ਜੀ, ਸਾਡਾ ਕੰਮ ਹੈ ਅਸੀਂ ਆਪਣਾ ਫਰਜ਼ ਨਿਭਾਈ ਜਾਣਾ। ਜੋ ਸਾਨੂੰ ਗੁਰੂ ਸਾਹਿਬ ਜੀ ਨੇ ਗੁਰਸਿੱਖ ਮੀਤ ਚਲੋ ਗੁਰ ਚਾਲੀ ਗੁਰੂ ਸਾਹਿਬ ਜੀ ਨੇ ਸਾਨੂੰ ਦੱਸਿਆ, ਔਰ ਸਭੇ ਸਾਂਝੀ ਵਾਲ ਸਦਾਇਨ ਕੋਇ ਨਾ ਦਿਸੈ ਬਾਹਰਾ ਜੀਓ, ਗੁਰਮੁਖ ਬੈਸੋ ਸਫਾ ਵਿਛਾਏ ਦੇ ਅਨੁਸਾਰ ਅਸੀਂ ਆਪਣਾ ਕਾਰਜ ਨਿਭਾਈ ਚੱਲੀਏ। ਇਹ ਪੰਥ ਕਲਗੀਆਂ ਵਾਲੇ ਦਾ, ਇਹ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਪੰਥ ਹੈ। ਇਹਨਾਂ ਨੇ ਆਪ ਹੀ ਸੇਧ ਦੇ ਕੇ ਆਪ ਹੀ ਇਸ ਪੰਥ ਦੀ ਅਗਵਾਈ ਕਰਨੀ ਹੈ ਜਾਂ ਆਪਣੇ ਕਿਸੇ ਗੁਰਸਿੱਖ ਪਾਸੋਂ ਕਰਵਾ ਲੈਣੀ ਹੈ। ਸੋ ਸਾਨੂੰ ਕਿਸੇ ਵੀ ਦੁਬਿਧਾ ਦੇ ਵਿੱਚ ਰਹਿਣਾ ਨਹੀਂ ਚਾਹੀਦਾ। ਪੰਥਕ ਇੱਕ ਸੁਰਤਾ ਵਾਸਤੇ ਕਾਰਜ ਜਿਹੜੇ ਨੇ ਉਹ ਪੰਥਕ ਕੌਂਸਲ ਨੇ ਆਰੰਭ ਕੀਤੇ ਨੇ। ਮੈਂ ਸਮੁੱਚੀ ਇੱਥੇ ਪਹੁੰਚੀ ਹੋਈ ਸਾਧ ਸੰਗਤ ਨੂੰ ਜਿੱਥੇ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਅਸੀਂ ਪੰਥਕ ਕੌਂਸਲ ਦਾ ਪਿਛਲੇ ਦਿਨੀ ਇੱਕ ਪੇਜ ਵੀ ਬਣਾਇਆ ਔਰ ਈਮੇਲ ਆਈਡੀ ਜਿਹੜੀ panthakcouncil@gmail ਵੀ ਫਲੋਟ ਕੀਤੀ ਹੈ। ਤੁਸੀਂ ਆਪਣੇ ਕੀਮਤੀ ਸੁਝਾਅ, ਕਿਉਂਕਿ ਤੁਹਾਡੇ ਸੁਝਾਵਾਂ ਦੇ ਅਨੁਸਾਰ ਹੀ ਪੰਥਕ ਮਿਸ਼ਨ ਸਟੇਟਮੈਂਟ ਪੰਥਕ ਕੌਂਸਲ ਦੀ ਔਰ ਜਿਹੜੀ ਪੰਥਕ ਏਕਤਾ ਦਾ ਮਿਨੀਮਮ ਕਾਮਨ ਏਜੰਡਾ ਅਸੀਂ ਤੈਅ ਕਰਨਾ ਹੈ ਕਿ ਇਸ ਏਜੰਡੇ ਦੇ ਉੱਤੇ ਭਾਈ ਜਿਹਨੂੰ ਸਾਡਾ ਆਹ ਏਜੰਡਾ ਪਸੰਦ ਹੈ, ਮਨਜ਼ੂਰ ਹੈ, ਉਹ ਪੰਥਕ ਧਿਰ ਸਾਡੇ ਨਾਲ ਆ ਕੇ ਇਸ ਪਲੇਟਫਾਰਮ ਤੇ ਇੰਨੇ ਦਾਇਰੇ ਦੇ ਵਿੱਚ ਕੰਮ ਕਰ ਸਕਦੀ ਹੈ। ਉਹ ਤੁਹਾਡੇ ਸੁਝਾਵਾਂ ਦੇ ਨਾਲ ਹੀ ਅੱਗੋਂ ਸਾਰਾ ਜਿਹੜਾ ਆ ਉਹ ਮੁਕੰਮਲ ਹੋਣਾ ਹੈ।